ਇਤਿਹਾਸ ਦਾ ਹੁੰਦਾ ਵੀ ਇਹਦਾ 7 ਫੁੱਟ ਕੱਦ ਸੀਗਾ 7 ਫੁੱਟ ਕੱਦ ਦਾ 7 ਫੁੱਟ ਕੱਦ ਸੀਗੇ ਤੇ ਇਹਦਾ 2 1/2 ਕੁਆਂਟ ਵਾਲੇ ਦਾ ਭਾਜਨ ਸੀ ਜਾਨੀ 7 ਫੁੱਟ ਦਾ ਕੱਦ ਦਾ ਬੰਦਾ 2 1/2 ਕੁਆਂਟ ਦਾ ਬੰਦਾ ਜਿਹਦੇ ਇੱਕ ਫੌਜੀ ਲਵਾਸੀ ਪਾਇਆ ਹੋਵੇ ਤਾਂ ਬੰਦਾ ਦੋ ਹੀ ਤਰਾ ਕੱਢਦਾ ਹੁੰਦਾ ਦੇ ਜਦੋਂ ਆਉਂਦਾ ਤੇ ਇਸ ਕਰਕੇ ਇਹ ਇਹ ਤਾਂ ਬਾਅਦ ਆਪਾਂ ਕਰਾਂਗੇ ਇਹਦੇ ਬਾਰੇ ਤਾਂ ਉਦੋਂ ਇਹ ਮਹਾਰਾਜਾ ਰਣਜੀਤ ਸਿੰਘ ਦਾ ਅੰਗ ਰੱਖੇਕ ਵਜੋਂ ਜਿਹੜਾ ਚਲਾ ਰੱਖਿਆ ਲੱਗਿਆ ਸੀ ਮਤਲਬ ਉਹਦੀ ਕਾਬਲੀਅਤ ਮਤਲਬ ਬਚਪਨ ਤੋਂ ਹੀ ਜਿਵੇਂ ਕੋਈ ਕੁਸ਼ਚ ਵਿੱਚ ਬਸ ਉਸ ਤਰ੍ਹਾਂ ਦੀ ਉਹਨੂੰ ਸਮਝ ਲਓ ਸਿੱਖਿਆ ਹੀ ਉਸ ਤਰ੍ਹਾਂ ਦੀ ਸਿੱਖਿਆ ਹੋ ਮਿਲ ਗਈ ਜਿਵੇਂ ਕਹਿ ਲਈ ਕਿ ਜ਼ਿੰਮੇਵਾਰੀਆਂ ਪਾਈਆਂ ਨਿੱਕੇ ਹੁੰਦੇ ਤੇ ਪਿਓ ਦੀ ਹੋਣਾ ਬਿਲਕੁਲ ਪਿਓ ਹੈ ਨਹੀਂ ਸੀ ਤੇ ਉਸ ਤੋਂ ਬਾਅਦ ਇਸਤਰੀ ਮਹਾਰਾਜ ਰਣਜੀਤ ਸਿੰਘ ਦਾ ਚਿਹਤਾ ਸ਼ੁਰੂ ਤੋਂ ਹੀ ਸੀ ਇਹ ਬਿਲਕੁਲ ਉਹ ਦੇਖੋ ਦੋਹਾਂ ਵਿੱਚ ਹੁਣ ਮਹਾਰਾਜ ਰਣਜੀਤ ਸਿੰਘ ਯਤਿਮ ਸੀ ਉਹ ਮਹਾਰਾਜਾ ਦਾ ਖਤਾ ਬਣਿਆ ਇਹ ਯਤਿਮ ਸੀ ਤੇ ਇਹ ਹੁਣ ਉਹਦਾ ਚਹਿੱਤਾ ਬਣ ਰਿਹਾ ਤੇ ਉਹ ਅੱਗੇ ਜਾ ਕੇ ਕਿੱਥੇ ਇਸਨੇ ਉਹ ਜਰਨਲ ਬਣਾਣਾ ਜਿਹੜਾ ਵਿਸ਼ਵ ਦੇ ਵਿੱਚ ਉਹਦਾ ਕੋਈ ਮਹਗਾਵ ਨਹੀਂ ਸੀਗਾ मतलब ਜਦੋਂ ਜਿਹੜੀ ਮਾਂ ਨੂੰ ਇਹ ਫਿਕਰ ਰਹਿੰਦਾ ਸੀ ਵੀ ਇਹਦਾ ਬਣੂ ਕੀ ਉਹਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਇਹ ਜਾਣਾ ਕਿੱਥੋਂ ਤੱਕ ਹੈ ਵੀ ਇਹਦਾ ਨਾਂ ਕਿੱਥੇ ਤੱਕ ਪਹੁੰਚਣਾ ਹਾਂ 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 ਉਹਨੂੰ ਕਿਸੇ ਨੂੰ ਨਹੀਂ ਪਤਾ ਦੇਖੋ ਅ ਪਰ ਵਿਖੇ ਵਿੱਚ ਕੋਈ ਨਹੀਂ ਪਤਾ ਹੁੰਦਾ ਵੀ ਅਸੀਂ ਹੁਣ ਅਸੀਂ ਨੀਆਂ ਨੀਆਂ ਐ ਨਾ ਮਕਾਨ ਦੀਆਂ ਹਾਂਜੀ ਨੀਆਂ ਨੂੰ ਕੀ ਪਤਾ ਇਹਦੇ ਤੇ ਇੱਕ ਫਸਟ ਫਲੋਰ ਬਣਨੀਆ ਸੈਕੰਡ ਫਲੋਰ ਬਣਨੀਆ ਤਾਂ ਥਰਡ ਫਲੋਰ ਬਣਨੀਆ ਨੀਆਂ ਨੂੰ ਕੁਝ ਨਹੀਂ ਪਤਾ ਹੁੰਦਾ ਉਦੋਂ ਨਾ ਮਾਂ ਨੂੰ ਪਤਾ ਸੀ ਨਾ ਉਹਦੇ ਮਾਮੇ ਨੂੰ ਪਤਾ ਸੀ ਨਾ ਉਹ ਤੋਂ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਸੀ ਵੀ ਆਉਣ ਵਾਲੇ ਸਮੇਂ 'ਚ ਇਹਨੇ ਤਾਂ ਖਾਲਸਾ ਰਾਜ ਦੀ ਬਾਗਡੋਰ ਸੰਭਾਲਣੀ ਆ ਹੋਈ ਦੀ ਤਾਂ ਉਹ ਉਦੋਂ ਪ੍ਰਵਿਖ ਵਿੱਚ ਕੀ ਪਿਆ ਇਹ ਤਾਂ ਉਸ ਮੌਕੇ ਉਸ ਤਰ੍ਹਾਂ ਦੇ ਮਿਲਦੇ ਨੇ ਸਥਿਤੀਆਂ ਉਸ ਤਰ੍ਹਾਂ ਮਿਲਦੀਆਂ ਕੁਝ ਆਪਣੀ ਮਿਹਨਤ ਉਸ ਤਰ੍ਹਾਂ ਨਹੀਂ ਹੁੰਦੀ ਹੈ ਕੁਝ ਆਪਣਾ ਜਨੂੰਨ ਹੁੰਦਾ ਹੈ ਤੇ ਉਹ ਸਾਰਾ ਕੁਝ ਜਿਹੜਾ ਹੌਲੀ ਹੌਲੀ ਜੁੜਦਾ ਜਾਂਦਾ ਹੈ ਤੇ ਬੰਦਾ ਸਾਰਾ ਕੁਝ ਇੱਕ ਦਿਨ ਚਤ ਨਹੀਂ ਮਿਲਦਾ ਪਰ ਇੱਕ ਦਿਨ ਜ਼ਰੂਰ ਮਿਲ ਜਾਂਦਾ ਹੈ ਇੱਕ ਦਿਨ ਜ਼ਰੂਰ ਸਾਰਾ ਕੁਝ ਇੱਕ ਦਿਨ ਚ ਨਹੀਂ ਮਿਲਦਾ ਪਰ ਇੱਕ ਦਿਨ ਜ਼ਰੂਰ ਮਿਲ ਜਾਂਦਾ ਹੈ ਇਹ ਗੱਲ ਅੜੀ ਹੈ ਅੱਛਾ ਇੱਕ ਇਨਾ ਦਿਨ ਇਹ ਜਿਵੇਂ ਤੁਸੀਂ ਕਹ ਕੇ ਬਾਡੀਗਾਰਡ ਦੇ ਤੌਰ ਤੇ ਆਪਦੇ ਖਾਸ ਬੰਦੇ ਦੇ ਤੌਰ ਤੇ ਉਹਨੂੰ ਨਾਮ ਰੱਖ ਲਿਆ। ਇਹ ਕਈ ਵੀ ਚਰਚਾ ਮਿਲਦੀ ਹੈ ਕਿ ਕੋਈ ਸ਼ੇਰ ਦਾ ਕੁਝ ਸ਼ਿਕਾਰ ਕਰਨ ਗਿਆ ਉਹਨੂੰ ਸ਼ੇਰ ਮਿਲੇ ਸੀ ਉਹ ਕੀ ਕਹਾਣੀ ਸੀ? ਹਨ ਬਹੁਤ ਪੁਸ਼ਤ ਕਈ ਵਾਰੀ ਨਾ ਇਹ ਵੀ ਹੁੰਦਾ ਵੀ ਹਰੀ ਸਿੰਘ ਤਾਂ ਉਹਦਾ ਨਾਮ ਸੀ। ਜੀ। ਉਪਲ ਜਾਤੀ ਦਾ ਸੀ ਉਹ ਖੱਤਰੀ ਖੱਤਰੀ ਭਾਈ ਚਾਰੇ ਖੱਤਰੀ ਭਾਈ ਚਾਰੇ ਇੱਕ ਜਾਤੀ ਨੂੰ ਲੈ ਕੇ ਵੀ ਇਹ ਰਹਿੰਦਾ ਕੁਝ ਕੁ ਲੋਕ ਇਹ ਕਹਿੰਦੇ ਕਿ ਅਲੱਗ ਅਲੱਗ ਹੈ ਦੇਖੋ ਜੋ ਤਕੜਾ ਬੰਦਾ ਹੋਵੇ ਉਹ ਹਰ ਕਾਨੂੰਨ ਨੂੰ ਕਹਿਣਾ ਪੈਂਦਾ ਉਹ ਸਾਡਾ ਹੈ ਹਾਂ ਇਹ ਵੀ ਇਹ ਵੀ ਹੁੰਦਾ ਹੈ ਤੇ ਉਹ ਉੱਪਲ ਜਾਤੀ ਦਾ ਹੈ ਇਤਿਹਾਸ ਦਾ ਹੁੰਦਾ ਵੀ ਉੱਪਲ ਜਾਤੀ ਦਾ ਸੀ ਇਹ ਤੇ ਖੱਤਰੀ ਸੀਗਾ ਠੀਕ ਤਾਂ ਉਹ ਜਦੋਂ ਬਹੁਤ ਪੁੱਛਦੇ ਨੇ ਵੀ ਯਾਰ ਉਹ ਨਲਵਾ ਨਲਵਾ ਕਿ ਉਹਦਾ ਨਾਮ ਉਹ ਕਿਵੇਂ ਪੈ ਗਿਆ ਉਹ ਤਾਂ ਉੱਪਲ ਸੀਗਾ ਹਾਂ ਉਹ ਜਦੋਂ ਇੱਕ ਵਾਰੀ ਬਦਲਾਈ ਸੀ ਕੋਈ ਕੋਈ ਕਣੀ ਡਿੱਗਦੀ ਸੀ ਤੇ ਇਹੋ ਜੇ ਮੌਕੇ ਦੇ ਵਿੱਚ ਨਾ ਮਹਾਰਾ ਰਣਜੀਤ ਸਿੰਘ ਦੇ ਅੰਦਰ ਇੱਕ ਇੱਕ ਤੀਸਰੀ ਹੱਕ ਹੁੰਦੀ ਸੀ ਯਾਰ ਆ ਜਿਹੜਾ ਮੌਸਮ ਹੈ ਨਾ ਸ਼ਿਕਾਰ ਖੇਡਣ ਦਾ ਬਹੁਤ ਵਧੀਆ ਠੀਕ ਹੈ ਜੋ ਤਿਆਰ ਹੋ ਗਏ ਸਾਰੇ ਜਾਣ ਲਈ ਆਪਣੇ ਸ਼ਿਕਾਰੀ ਕੁੱਤੇ ਤੇ ਘੋੜੇ ਘੜੇ ਤਿਆਰ ਕਰ ਲਏ ਉਹ ਕਿੰਨੇ ਉਹ ਕਿੱਥੇ ਆ ਹਰੀ ਸਿੰਘ ਹੂੰ ਉਹਨੂੰ ਬਲਾਓ ਤਾਂ ਆਪਣੇ ਨਾਲ ਜਾਊਗਾ ਜਾਊਗਾ ਠੀਕ ਹੈ ਉਹ ਹੁਣ ਸ਼ਿਕਾਰ 'ਚ ਉਹ ਵੀ ਨਾਲ ਜਾ ਰਿਹਾ ਹੈ ਨਾਲ ਜਾ ਰਿਹਾ ਹੈ ਤੇ ਉੱਥੇ ਜੰਗਲ ਦੇ ਵਿੱਚ ਮੂਰੇ ਲੱਗਿਆ ਹੋਇਆ ਹੈ ਜੋ ਕੋ ਉਹਦਾ ਕਾਸ ਨਿੱਜੀ ਸੀਗਾ ਵੀ ਮੈਂ ਅੱਗੇ ਤੁਰੂੰਗਾ ਇਹ ਵੀ ਇਹ ਪਿੱਛੇ ਪਿੱਛੇ ਆਉਣਗੇ ਇੱਕ ਡਿਫੈਂਸ ਵਜੋਂ ਡਿਫੈਂਸ ਹੋ ਜਾ। ਘੇਰੇ ਘੇਰੇ ਵਿੱਚ ਰਣਜੀਤ ਸਿੰਘ ਜਾ ਰਿਹਾ ਸੀਗਾ ਜਿਵੇਂ ਅੱਜ ਕੱਲ ਵੀ ਵਾਈ ਸਕਿਉਰਟੀ ਤੇ ਸਕਿਉਰਟੀ ਤਾਂ ਬੜਾ ਖੁਸ਼ ਹੈਗਾ ਅੱਜ ਕੱਲੋ ਸ਼ਾਇਦ ਉਹ ਉਹ ਰਾਏ ਮਹਾਰਾਜੇ ਸੀ ਸ਼ਾਇਦ ਦੂਮੀ ਜਾਦੇ ਹੋਵੇ ਬਿਲਕੁਲ ਤਾਂ ਉਦੋਂ ਉਹਨੂੰ ਜੰਗਲ ਦੇ ਵਿੱਚ ਸ਼ਾਮ ਦਾ ਵਕਤ ਸੀ ਥੋੜਾ ਥੋੜਾ ਹਨੇਰਾ ਵੀ ਉਤਰਿਆ ਸੀ ਤਾਂ ਉਹਨੂੰ ਐਂ ਲੱਗਿਆ ਜਿਵੇਂ ਕਿਤੇ ਸ਼ੇਰ ਦੀ ਗਰਜਣਾ ਸੁਣੀ ਉਹਨਾਂ ਨੂੰ ਠੀਕ ਹੈ ਜੀ ਔਰ ਸੁਣੀ ਵੀ ਕਿਤੇ ਬਿਲਕੁਲ ਨੇੜੇ ਏ ਝਾੜੀ ਦੇ ਠੀਕ ਹੈ ਉਦੋਂ ਨੂੰ ਦੇਖਿਆ ਵੀ ਜਦੋਂ ਸਭ ਤੋਂ ਅੱਗੇ ਪਾਈ ਜਾ ਆਪਣਾ ਸਾਰੇ ਆਪਣਾ ਹਰੀ ਸਿੰਘ ਸੀਗਾ ਹਰੀ ਸਿੰਘ ਸਭ ਤੋਂ ਅੱਗੇ ਸੀ ਤੇ ਇਹਨੇ ਦੇਖ ਲਿਆ ਵੀ ਅੱਖਾਂ ਵੀ ਇਹ ਤਾਂ ਇੱਥੇ ਹੀ ਹੈ ਉਹਨੇ ਹੱਥ ਦੇ ਕੇ ਪਿੱਛੇ ਸਾਰੇ ਰੁਕ ਜਾਓ ਔਰ ਉਹ ਨਾਲ ਦੇ ਜਿੰਨੇ ਉਹਦੇ ਹੋਰ ਗਏ ਸੀ ਗੁਰੂ ਆਪਣੇ ਮਹਾਰਾਜ ਜੀ ਸਿੰਘ ਦੇ ਨਾਲ ਉਹਦੇ ਉਹਦੇ ਦੋਸਤ ਮਿੱਤਰ ਵੀ ਜਾਂਦੇ ਹੁੰਦੇ ਸੀ ਕਿਈ ਵੀ ਆਜੋ ਵੀ ਜਿਹੜੇ ਉਹਨਾਂ ਦੇ ਦਰਬਾਰ ਵਾਲੇ ਵੀ ਹੁੰਦੇ ਸੀ ਠੀਕ ਹੈ ਉਹ ਸਾਰੇ ਡਰ ਗਏ ਉਹਨੂੰ ਕਹਿੰਦੇ ਪਿੱਛੇ ਉਹ ਕਹਿੰਦੇ ਨਹੀਂ ਉਦੋਂ ਨੂੰ ਜਦੋਂ ਉਹਨੂੰ ਦੇਖਿਆ ਵੀ ਸ਼ੇਰ ਹਮਲਾ ਕਰ ਲਈ ਜਾਨੀ ਬੋਰ ਨਹੀਂ ਲੱਤਾਂ ਨਹੀਂ ਰਿਆਂ ਕਰਕੇ ਤੇ ਚਾਪਟਰ ਨੂੰ ਤਿਆਰ ਖੜਾ ਠੀਕ ਹੈ ਉਦੋਂ ਨੂੰ ਉਹ ਜਣੀ ਉਹਨੇ ਫੁਰਤੀ ਨਾਲ ਜਦੋਂ ਉਹਨੇ ਐ ਕਰਕੇ ਉਹਨੂੰ ਛਾਲ ਸ਼ੇਰ ਨੇ ਮਾਰਿਆ ਜਦੋਂ ਉਹ ਤੇ ਉਹਨ ਥੱਲਿਓ ਨੇ ਕਿਰਪਾਨ ਕੱਢ ਕੇ ਤੇ ਐ ਕਰਕੇ ਉਹਦੇ ਜੜਾ ਉਹ ਚੀਰ ਤਾਉ ਨੂੰ ਥੱਲਿਓ ਠੀਕ ਹੈ ਉਹਦੋਂ ਜੋ ਫੇਰ ਪੈਣ ਲਗਾ ਤੇ ਉਹਨੇ ਜਵਾੜੇ ਫੜ ਕੇ ਕਹਿੰਦੇ ਵੀ ਜਵਾੜੇ ਪਾੜਦੇ ਉਹਦੇ ਇਹ ਹੁਣ ਆਪਾਂ ਦੇਖਿਆ ਨਹੀਂ ਇਤਿਹਾਸ ਵਿੱਚ ਇਸ ਤਰ੍ਹਾਂ ਹੋ ਸਕਦਾ ਵੀ ਇਹ ਵਧਾ ਘਟਾ ਕੇ ਵੀ ਲਿਖਿਆ ਹੋਵੇ ਪਰ ਇਹ ਹੈ ਵੀ ਸ਼ੇਰ ਨੂੰ ਉਸਨੇ ਉੱਥੇ ਚਿੱਤ ਕਰ ਲਿਆ ਉਹ ਇਕੱਲੇ ਭਾਈ ਜਿੱਤੇ ਨੇ ਇਕੱਲੇ ਅਨਲੂਏ ਨੇ ਹਾਂ ਤੇ ਇਹ ਇੱਕ ਇਤਿਹਾਸ ਹੈ ਕਿ ਇਤਿਹਾਸ ਹੈ ਇੱਕ ਨਲ ਰਾਜਾ ਸੀਗਾ ਜੀ ਉਸ ਦਾ ਉਸ ਦੇ ਬਾਰੇ ਇੱਕ ਮਿੱਥ ਹੈ ਵੀ ਉਹ ਸ਼ੇਰ ਨੂੰ ਆ ਹੱਥ ਫੜ ਕੇ ਮਾਰ ਦਿੰਦਾ ਸੀ ਠੀਕ ਹੈ ਉਹ ਕਹਿੰਦਾ ਵਾਹ ਮੇਰਾ ਨਾਲ ਸਰਦਾਰ ਪਰ ਜੀ ਸੈਗ ਨੇ ਖੁਸ਼ ਹੋ ਕੇ ਕਿਹਾ ਵੀ ਇਹਦਾ ਮੇਰਾ ਨਾਲ ਸਰਦਾਰ ਹੈ ਵੀ ਇਹ ਤਾਂ ਉਹ ਹੈ ਜਿਹੜਾ ਇਤਿਹਾਸ ਚ ਇਹ ਤਾਂ ਮੇਰਾ ਨਲਵਾ ਸਰਦਾਰ ਹੈ ਉਤੋਂ ਬਾਅਦ ਕਹਿੰਦੇ ਵੀ ਉਹਦਾ ਨਾਮ ਜਿਹੜਾ ਹੈ ਹਰੀ ਸਿੰਘ ਨਲਵਾ ਜਾਂ ਨਲਵਾ ਪੰਜਾਬੀ ਚ ਕਹਿ ਦਿੰਦੇ ਨੇ ਵੀ ਉਸ ਤੋਂ ਬਾਅਦ ਹਰੀ ਸਿੰਘ ਉਪਲ ਤੋਂ ਹਰੀ ਸਿੰਘ ਨਲਵਾ ਆ ਮਜੂਰ ਹੋ ਗਿਆ ਨਾ ਅਦਰਸ਼ ਨਾਲਵ ਦਾ ਮਤਲਬ ਹੈ ਸ਼ੇਰ ਦਾ ਸ਼ਿਕਾਰ ਕਰਨ ਵਾਲਾ ਜਿਹੜਾ ਸ਼ੇਰ ਨੂੰ ਜਾਨੀ ਉਹ ਰਾਜਾ ਨਲਨ ਜਿਹੜਾ ਸੀ ਹਾਂ ਉਹ ਸ਼ੇਰ ਦਾ ਸ਼ਿਕਾਰ ਕਰ ਲੈਂਦਾ ਸੀ ਬਿਨਾ ਇਸ ਤਰ੍ਹਾਂ ਆਮਣਾ ਸਾਹਮਣਾ ਕਰਕੇ ਇਹ ਕਹਿੰਦਾ ਇਹ ਤਾਂ ਮੇਰਾ ਨਾਲ ਹੈ ਇਹ ਮੇਰਾ ਨਾਲ ਸਰਦਾਰ ਹੈ ਤੇ ਉਸ ਘਟਨਾ ਤੋਂ ਬਾਅਦ ਉਸ ਨੂੰ 500 ਸਿਪਾਈਆਂ ਦਾ ਕਮਾਂਡਰ ਬਣਾਤਾ ਇਹਨਾਂ ਨੇ ਰਜੀਤ ਸਿੰਘ ਨੇ ਮਤਲਬ ਵੱਡੀ ਵੱਡੀ ਛੋਟੀ ਉਮਰ ਦੇ ਵਿੱਚ 17 16 17 18 ਸਾਲ ਦੀ ਉਮਰ ਦੇ ਵਿੱਚ 500 ਸਿਪਾਈਆਂ ਦਾ ਜਿਹੜੇ ਉਹ ਕਮਾਂਡ ਦੇ ਔਲੀ ਔਲੀ ਫਿਰ ਉਤੋਂ ਆਉਜੀ ਤਰੱਕੀ ਸ਼ੁਰੂ ਹੁੰਦੀ ਹੈ ਜਦੋਂ ਫਿਰ ਉਹਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਹੋਰ ਉਹਦੇ ਨਾਲ ਬੋਝਾ ਜੁੜ ਜਾਂਦੀਆਂ ਫਿਰ ਜਿੱਥੇ ਕਿਤੇ ਬਗਾਵਤ ਹੁੰਦੀ ਹੈ ਉਹਨੂੰ ਉੱਥੇ ਭੇਜਿਆ ਜਾਂਦਾ ਹੈ ਫਿਰ ਇਸ ਤਰ੍ਹਾਂ ਇਹਦਾ ਲੰਮਾ ਇਤਿਹਾਸ ਹੈ ਮਤਲਬ ਇਹੜਾ ਨਲਵਾ ਸ਼ਬਦ ਤੁਸੀਂ ਵਰਤਿਆ ਉਹ ਇਸੇ ਚ ਤਿਆਬ ਇਹੜਾ ਉਹ ਨਾਲ ਰਾਜੇ ਨਾਲ ਜੁੜ ਕੇ ਬਣਦਾ ਹੈਗਾ ਸ਼ੇਰ ਦਾ ਸ਼ੇਰ ਨੂੰ ਆਮੋ ਸਾਹਮਣੇ ਪਾੜਦਾ ਸ਼ੇਰ ਨੂੰ ਆਮੋ ਸਾਹਮਣੇ ਪਾੜਨ ਵਾਲਾ ਬਿਲਕੁਲ ਬਿਲਕੁਲ ਉਥੋਂ ਮਤਲਬ ਇਹ ਵੀ ਇੱਕ ਗੱਲ ਹੈ ਜੋ ਤੁਸੀਂ ਕਹਿੰਦੇ 500 ਜਿਹੜੀ ਫੌਜ ਦਾ ਮਤਲਬ ਉਹਦੇ ਮੁਖੀ ਬਣਾਤਾ ਉਹਨੂੰ 500 ਸਿਪਾਹੀਆਂ ਦਾ ਮੁਖੀ ਬਣਾਤਾ ਕਮਾਂਡਰ ਬਣਾਤਾ ਉਹਨੂੰ ਸਮੇਂ-ਸਮੇਂ ਤੇ ਜਿਹੜੇ ਰਾਜੇ ਹੁੰਦੇ ਆ ਜੇ ਮਹਾਰਾਜ ਹੁੰਦੇ ਆ ਬੰਦੇ ਦੀ ਪਰਖ ਕਰਕੇ ਇਹ ਚ ਜਾਂ ਨਿਰਧਾਰਿਤ ਕਰਦੇ ਆ ਵੀ ਹੁਣ ਇੱਡੇ ਕਿ ਲੈਵਲ ਤੇ ਪਹੁੰਚ ਚੁੱਕਿਆ ਹੈ ਬਿਲਕੁਲ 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 ਹਮ ਉਸ ਤੋਂ ਅੱਗੇ ਵੀ ਉਸ ਤੋਂ ਕਿੰਦਾ ਫਿਰ ਦੇਖੋ ਜੰਗਾ ਹੁਣ ਰਾਜਿਆਂ ਦਾ ਕੰਮ ਹੈ ਜੇ ਆਪ ਹਮਲਾ ਨਹੀਂ ਕਰਦੇ ਤਾਂ ਦੂਸਰਾ ਕਰ ਦਊਗਾ ਹਾਂ ਇਹ ਤਾਂ ਉਹਨਾਂ ਦਾ ਇਤਿਹਾਸ ਹੀ ਹੁੰਦਾ ਹੈ ਨਾ ਵੀ ਜਿੰਨਾ ਚਿਰ ਅੰਤ ਤੱਕ ਜਾਂ ਤਾਂ ਜੰਗ ਆਪ ਕਰਨੀ ਪਣੀ ਹੈ ਜਾਂ ਜੰਗ ਕਰਨੇ ਨੂੰ ਰੋਕਣੀ ਪਣੀ ਜੰਗ ਤੋਂ ਬਿਨਾ ਹੋਤਾ ਕੋਈ ਹੈ ਨਹੀਂ ਹਮ ਇਸ ਇੱਕ ਇਨਾ ਵਫਾਦਾਰ ਸੀ ਹਰੀ ਸਿੰਘ ਜੀ ਆਪਣੇ ਮਹਾਰਾਜਾ ਜੀ ਪ੍ਰਤੀ ਵੀ ਜਿੱਥੇ ਵੀ ਕਿਤੇ ਬਗਾਵਤ ਛੋਟੀ ਮੋਟੀ ਕਿਤੇ ਹੁੰਦੀ ਸੀ ਦਿਸਦੀ ਸੀ ਤੇ ਉਹਨੂੰ ਇਨਾ ਭਰੋਸਾ ਸੀ ਵੀ ਇਹਨੂੰ ਆਪਣਾ ਹਰੀ ਸਿੰਘ ਨੂੰ ਭੇਜੋ ਇਹ ਠੀਕ ਕਰ ਦਊਗਾ